ਹੈਲੋ ਦੋਸਤੋ, ਮੈਂ ਲਵਪ੍ਰੀਤ ਤੇ ਅੱਜ ਆਪਾਂ ਗੱਲ ਕਰਾਂਗੇ ਕਿ ਆਖਰ ਪੋਸਟਮਾਰਟਮ ਕਰਨ ਦੌਰਾਨ ਮੁਰਦੇ ਦੀਆਂ ਚੀਕਾਂ ਕਿਉਂ ਨਿਕਲਦੀਆਂ ਹਨ। ਦੋਸਤੋ, ਪੋਸਟਮਾਰਟਮ ਇੱਕ ਐਸੀ ਪ੍ਰਕਿਰਿਆ ਹੈ ਜਿਸ ਵਿੱਚ ਮਰੇ ਹੋਏ ਵਿਅਕਤੀ ਦੇ ਸਰੀਰ ਨੂੰ ਚੀਰ-ਫਾੜ ਕਰਕੇ ਖੋਲ੍ਹਿਆ ਜਾਂਦਾ ਹੈ ਅਤੇ ਇਸ ਪ੍ਰਕਿਰਿਆ ਦਾ ਕਰਕੇ ਹੀ ਮਰੇ ਹੋਏ ਵਿਅਕਤੀ ਦੀ ਮੌਤ ਦਾ ਅਸਲ ਕਾਰਨ ਪਤਾ ਚੱਲਦਾ ਹੈ। ਪੋਸਟਮਾਰਟਮ ਕਦੇ ਵੀ ਘਰਦਿਆਂ ਦੀ ਆਗਿਆ ਤੋਂ ਬਗੈਰ ਨਹੀਂ ਕੀਤਾ ਜਾਂਦਾ। ਇਸ ਨੂੰ ਕਰਨ ਲਈ ਮਰੇ ਹੋਏ ਵਿਅਕਤੀ ਦੇ ਘਰਦਿਆਂ ਦੀ ਆਗਿਆ ਲੈਣਾ ਜ਼ਰੂਰੀ ਹੈ। ਪੋਸਟਮਾਰਟਮ ਹਮੇਸ਼ਾ ਦਿਨ ਵੇਲੇ ਕੀਤਾ ਜਾਂਦਾ ਹੈ ਕਿਉਂਕਿ ਰਾਤ ਵੇਲੇ ਸੱਟਾਂ ਦਾ ਸਹੀ ਪਤਾ ਨਹੀਂ ਚੱਲਦਾ। ਪੋਸਟਮਾਰਟਮ ਕਰਨ ਸਮੇਂ ਮ੍ਰਿਤਕ ਸਰੀਰ ਨੂੰ ਇੱਕ ਬੈੱਡ 'ਤੇ ਲਿਟਾ ਦਿੱਤਾ ਜਾਂਦਾ ਹੈ ਅਤੇ ਇੱਕ ਤਿੱਖੇ ਔਜ਼ਾਰ ਨਾਲ ਸਰੀਰ 'ਤੇ ਕੱਟ ਲਗਾਏ ਜਾਂਦੇ ਹਨ। ਕਈ ਵਾਰ ਪੋਸਟਮਾਰਟਮ ਕਰਨ ਵੇਲੇ ਮੁਰਦਾ ਚੀਕ ਵੀ ਮਾਰਦਾ ਹੈ। ਅਸਲ ਵਿੱਚ ਮੁਰਦੇ ਦੇ ਪੇਟ ਅਤੇ ਫੇਫੜਿਆਂ 'ਚ ਗੈਸ ਬਣ ਜਾਂਦੀ ਹੈ, ਜੋ ਹਿੱਲ-ਜੁਲ ਕਰਨ ਦੌਰਾਨ ਮੂੰਹ 'ਚੋਂ ਬਾਹਰ ਆਉਂਦੀ ਹੈ, ਜਿਸ ਕਾਰਨ ਮੁਰਦੇ ਦੀਆਂ ਚੀਕਾਂ ਨਿਕਲਦੀਆਂ ਹਨ। ਪੋਸਟਮਾਰਟਮ ਦੌਰਾਨ ਸਰੀਰ ਦੇ ਅਲੱਗ-ਅਲੱਗ ਅੰਗਾਂ ਦੀ ਪਰਖ ਕੀਤੀ ਜਾਂਦੀ ਹੈ। ਅੱਖਾਂ ਦਾ ਤਰਲ ਵੀ ਕੱਢਿਆ ਜਾਂਦਾ ਹੈ, ਜਿਸ ਤੋਂ ਮ੍ਰਿਤਕ ਦੇ ਸ਼ਰਾਬੀ ਜਾਂ ਸੂਫੀ ਹੋਣ ਦਾ ਪਤਾ ਚੱਲਦਾ ਹੈ। ਦਿਲ ਅਤੇ ਫੇਫੜਿਆਂ ਦਾ ਭਾਰ ਵੀ ਤੋਲਿਆ ਜਾਂਦਾ ਹੈ। ਮ੍ਰਿਤਕ ਦੇ ਫਿੰਗਰਪ੍ਰਿੰਟ ਵੀ ਲਏ ਜਾਂਦੇ ਹਨ। ਸਿਰ ਵਿੱਚੋਂ ਦਿਮਾਗ ਕੱਢਣ ਲਈ ਖੋਪੜੀ ਨੂੰ ਆਰੀ ਨਾਲ ਵੱਢਿਆ ਜਾਂਦਾ ਹੈ। ਸਰੀਰ ਦੀ ਸਾਰੀ ਜਾਂਚ ਕਰਨ ਤੋਂ ਬਾਅਦ ਡਾਕਟਰਾਂ ਦੁਆਰਾ ਰਿਪੋਰਟ ਤਿਆਰ ਕੀਤੀ ਜਾਂਦੀ ਹੈ। ਪੋਸਟਮਾਰਟਮ ਕਰਨ ਨਾਲ ਹੀ ਮ੍ਰਿਤਕ ਦੀ ਮੌਤ ਦੇ ਸਬੂਤ ਮਿਲਦੇ ਹਨ ਅਤੇ ਕੇਸ ਹੱਲ ਹੁੰਦਾ ਹੈ। ਦੋਸਤੋ, ਬਹੁਤ ਬਹੁਤ ਧੰਨਵਾਦ। Thank you.